ਰਾਖੂ ਸਰਨ ਸੁਖੋ ਟਲ ਗੁਰ ਸੇਵੀਐ ਐਹ ਨਸ ਸਹਜ ਸੁਭਾਅ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਐ ਸਿਫਤ ਖਸਾਮੰਦੀ ਨੂਰ ਅਰਸੋਂ ਕੋਰਸੋਂ ਚਟੀ ਤਉਦ ਦਿੱਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀ ਸਜਣ ਸੱਚੇ ਪਾਤਸ਼ਾਹ ਹੁਸਰਸਾਂ ਹੰਦੇ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵਿਸਾਹ ਸਜਣ ਸਚਾ ਪਾਤਿ ਸਾਹ ਸਿਰਸਾਹੰਦ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵਿਸਾਹ ਤਨਾਸ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪਹਿਲਾ ਜੀਵਾ ਤੇਰਾ ਨਾਏ ਮਨ ਆਨੰਦ ਹੈ ਜੀਓ ਸੱਚਾ ਸੱਚਾ ਨਾਉ ਗੁਣ ਗੋਬਿੰਦ ਹੈ ਜੀਓ ਤੇਰੇ ਨਾਮ ਮਨ ਆਨੰਦ ਹੈ ਜੀਓ ਸਾਚੋ ਸਚ ਨਾਉ ਗੁਣ ਗੋਵਿੰਦ ਹੈ ਜੀਓ ਗੁਰ ਗਿਆਨ ਅਪਾਰ ਸਿਰਜਣਹਾਰ ਜਿਨ ਸਿਰ ਜੀਤ ਨ ਗੋਈ ਪਰਵਾਣਾ ਆਇਆ ਹੁਕਮ ਪਠਾਇ ਫੇਰ ਨ ਸਕੈ ਕੋਈ ਆਪੇ ਕਰ ਵੇਖੈ ਸਿਰ ਸਿਰ ਲੇਖੈ ਆਪੇ ਸੂਰਤ ਬੁਝਾਈ ਨਕ ਸਾਹਿਬ ਅਗਮ ਅਗੋਚਰ ਜੀਵਾ ਸਚੀ ਨਾਈ ਤੁਮ ਸਰ ਅਵਰ ਨ ਕੋਈ ਆਇਆ ਜਾਏ ਸੀ ਜੀਓ ਹੋਕਮੀ ਹੋਏ ਨਵੇੜ ਭਰਮ ਚੁਕਾਏ ਸੀ ਜੀਓ ਗੁਰ ਭਰਮ ਚੁਕਾਏ ਅਕਾਥ ਕਹਾਈ ਸੱਚ ਮਹਿ ਸਾਚ ਸਮਾਨ ਆਪ ਉਪਾਏ ਆਪ ਸਮਾਏ ਹੁਕਮੀ ਹੁਕਮ ਪਛਾਨ ਸੱਚੀ ਵਡਿਆਈ ਗੁਰ ਤੇ ਪਾਈ ਤੋ ਮਨ ਅੰਤ ਸਖਾਈ ਨਾਨਕ ਸਾਹਿਬ ਅਵਰ ਨਾਂ ਦੂਜਾ ਨਾਮ ਤੇਰਾ ਵਡਿਆਈ ਤੋ ਸੱਚਾ ਸਿਰਜਣਹਾਰ ਅਲਖ ਸਰੰਦਿਆ ਜੀਓ ਇੱਕ ਸਾਹਿਬ ਦੋਇ ਰਾਹ ਬਾਦ ਬਦੰਦਿਆ ਜੀਓ ਦੋਇ ਰਾਹ ਚਲਾਈ ਹੁਕਮ ਸੁਵਾਈ ਜਨਮ ਮੁਵਾ ਸੰਸਾਰਾ ਨਾਮ ਬਿਨਾ ਨਾਹੀ ਕੋ ਬੇਲੀ ਬੇਖਲਾਦੀ ਸਿਰ ਭਾਰ ਹੁਕਮੀ ਆਇਆ ਹੁਕਮ ਨਾ ਬੂਝੈ ਹੁਕਮ ਸਵਾਰਣ ਹਾਰਾ ਨਾਨਕ ਸਾਹਿਬ ਸ਼ਬਦ ਸੰਜਾਪੈ ਸਚ ਸਿਰਜਣਹਾਰ ਭਗਤ ਸੋਹ ਹੈ ਦਰਬਾਰ ਸ਼ਬਦ ਸੁਹਾਇ ਜੀਉ ਬੋਲ ਹੈ ਅੰਮ੍ਰਿਤ ਬਾਣ ਰਸਨ ਰਸਾਇਆ ਜੀਉ ਰਸਨ ਰਸਾਈ ਨਾਮ ਤੇ ਸਾਈ ਗੁਰ ਕੈ ਸ਼ਬਦ ਵਿਗਾਣੇ ਪਾਰਸ ਪਰਸ ਐ ਪਾਰਸ ਹੋਏ ਜਾ ਤੇਰੇ ਮਨ ਭਾਣੇ ਅਮਰ ਆਦ ਪਾਯਾ ਆਪ ਗਵਾਯਾ ਵਿਰਲਾ ਗਿਆਨ ਵਿਚਾਰੀ ਨਾਨਕ ਭਗਤ ਸੋਹਣ ਦਰਸਾਚ ਸਾਚੇ ਕੀ ਬਾਪਾਰੀ ਭੁਖ ਪਿਆਸੋ ਆਥ ਕਿਉਂ ਦਰ ਜਾਏ ਸਾ ਜੀਉ ਸਤ ਗੁਰ ਪੂਛੋ ਜਾਈ ਨਾਮ ਧਿਆਏ ਸਾ ਜੀਓ ਸਚ ਨਾਮ ਧਿਆਈ ਸਚ ਚਵਾਈ ਗੁਰਮੁਖ ਸਾਜਿ ਪਛਾਨ ਦਿਨਨਾਥ ਦਇਆਲ ਨਿਰੰજન ਆਨ ਦਿਨ ਨਾਮ ਬਖਾਣਾ ਕਰਨੀ ਕਾਰ ਤੁਰ ਹੋ ਫੁਰਮਾਈ ਆਪ ਮੁਆ ਮਨ ਮਾਰੀ ਨਾਨਕ ਨਾਮ ਮਹਾਰਸ ਮੀਠਾ ਤ੍ਰਿਸ਼ਨਾ ਨਾਮ ਨਿਵਾਰੀ कार आप कारणीकार मारी नानक नाम महाराश मीठा तृष्णा निवारी निवारि वाहि गुरुजी का खालसा ਨਾਂ ਸਰੀ ਮਹੱਲਾ ਪਹਿਲਾ ਜੀਵਾ ਤਿਰੈ ਨਾਏ ਮਨ ਆਨੰਦ ਹੈ ਜੀਓ ਸਚੂ ਸਚਾ ਨਾਓ ਗੁਣ ਗੋਵਿੰਦ ਹੈ ਜੀਓ